ਮਹਾਨ ਗੁਰਮਤ ਸਮਾਗਮ ਸਰਦਾਰ ਬਹਾਦਰ ਸਿੰਘ ਜੀ ਹੁਣਾਂ ਨੇ ਅ ਸ਼੍ਰੀ ਚਮਕੌਰ ਸਾਹਿਬ ਜੀ ਦੀ ਧਰਤੀ ਤੇ ਮੇਰੀ ਜ਼ਿੰਦਗੀ ਵਿੱਚ ਇਹ ਪਹਿਲੀ ਵਾਰ ਜੋਗੀ ਅੱਲਾ ਯਾਰ ਖਾਂ ਜੀ ਦੀ ਯਾਦ ਵਿੱਚ ਜਿਹੜਾ ਸਮਾਗਮ ਹੋ ਰਿਹਾ ਸੋ ਬਹੁਤਾਂ ਲੰਮਾ ਸਮਾਂ ਨਹੀਂ ਮੈਂ ਬੇਨਤੀ ਕਰਾਂਗਾ ਬੇਅੰਤ ਮਹਾਂਪੁਰਸ਼ਾਂ ਦਾ ਸਤਪੁਰਸ਼ਾਂ ਦਾ ਜਿਹੜਾ ਸਨਮਾਨ ਹੋ ਰਿਹਾ ਜਿੱਥੇ ਬੇਅੰਤ ਪਵਿੱਤਰ ਰੂਹਾਂ ਔਰ ਮਾਨਜੋਗ ਸ਼ਖਸੀਅਤਾਂ ਪਹੁੰਚੀਆਂ ਹਨ ਉੱਥੇ ਸਾਡੇ ਸਤਕਾਰਯੋਗ ਵੀਰ ਮਨਜੋਤ ਸਿੰਘ ਜੀ ਗੜਦੀਵਾਲ ਪਾਈ ਬਲਜਿੰਦਰ ਸਿੰਘ ਜੀ ਪਰਵਾਨਾ ਪੀਪੀਏ ਰੋੜਾ ਇੱਕ ਵੱਡਾ ਮਾਨ ਸਨਮਾਨ ਵੀਰ ਮਨਜੋਤ ਸਿੰਘ ਜੀ ਗੜਦੀਵਾਲ ਸਰਦਾਰ ਬਹਾਦਰ ਸਿੰਘ ਜੀ ਵੱਲੋਂ ਵੀਰ ਉਪਕਾਲ ਸਿੰਘ ਜੀ ਵੱਲੋਂ ਹੋਣਾ ਵਨ ਵੀਡ ਮੈਡੀਕਲ ਗਰੁੱਪ ਵੱਲੋਂ ਹੋਣਾ ਕਿਉਂਕਿ ਸਰਸੰਗਤ ਜੀ ਤੁਹਾਨੂੰ ਪਤਾ ਹੈ ਪਿਛਲੇ ਸਮੇਂ 'ਚ ਬਹੁਤ ਵੱਡਾ ਹੜ ਜਿਹੜਾ ਪੰਜਾਬ ਦੀ ਧਰਤੀ ਤੇ ਆਇਆ ਸੋ 4 ਮਹੀਨੇ ਦੀ ਵੱਡੀ ਮਿਹਨਤ ਨਾਲ ਵੀਰ ਮਨਜੋਤ ਸਿੰਘ ਜੀ ਗੜਦੀਵਾਲ ਜਿਨ੍ਹਾਂ ਨੇ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਦਿਨ ਰਾਤ ਬਹੁਤ ਵੱਡੀਆਂ ਸਵਾਮਾਂ ਕਰਕੇ ਭਾਵੇਂ ਉਹ ਮੈਡੀਕਲ ਦੀ ਸੇਵਾ ਭਾਵੇਂ ਉਹ ਦਵਾਈਆਂ ਦੀ ਸੇਵਾ ਭਾਵੇਂ ਉਹ ਕਿਸ਼ਤੀਆਂ ਦੀ ਸੇਵਾ ਉਹ ਜਿਨ੍ਹਾਂ ਦੇ ਘਰਾਂ ਚ ਪਾਣੀ ਵੜ ਗਿਆ ਉਹਨਾਂ ਤੱਕ ਲੰਗਰ ਪਚਾਉਣ ਦੀ ਸੇਵਾ ਇਹਨਾਂ ਨੇ ਕੀਤੀ ਸੋ ਹੁਣ ਵੀ ਬਹੁਤ ਵੱਡੇ ਲੈਵਲ ਤੇ ਜਿਹੜੀ ਇਹਨਾਂ ਦੀ ਸੇਵਾ ਚੱਲ ਰਹੀ ਏ 5000 ਏਕੜ ਇਹਨਾਂ ਨੇ ਆਪਣੀ ਗੋਦ ਲਿਆ ਜਿਹੜਾ ਕਿ ਉੱਥੇ ਬੀਜ ਬੀਜਣਾ ਹੈ ਡੀਜ਼ਲ ਲੱਗਣਾ ਹੈ ਉਹ ਜ਼ਮੀਨ ਨੂੰ ਗੋਹਣਾ ਹੈ ਤੇ ਬਾਅਦ ਕਿ ਉੱਥੇ ਫੇਰ ਫਸਲ ਨੂੰ ਗੋਹਣਾ ਹੈ ਸੋ ਵੀਰ ਮਨਜੋਤ ਸਿੰਘ ਜੀ ਗੜਦੀਵਾਲ ਦਾ ਇੱਕ ਵੱਡਾ ਮਾਨ ਸਨਮਾਨ